ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੜ੍ਹਨ ਜਾ ਰਹੇ ਹਾਂ ਵਾਰਤਕਾਰ ਗਿਆਨੀ ਗੁਰਦਿੱਤ ਸਿੰਘ ਜੀ ਬਾਰੇ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਗਿਆਨੀ ਗੁਰਦਿੱਤ ਸਿੰਘ ਦੀ ਪੁਸਤਕ ਮੇਰਾ ਪਿੰਡ ਦਾ ਖੇਤਰ ਕਿਹੜਾ ਹੈ? ਮਾਲਵਾ। ਗਿਆਨੀ ਗੁਰਦਿੱਤ ਸਿੰਘ ਦੀ ਕਿਹੜੀ ਵਾਰਤਕ ਪੁਸਤਕ ਪੰਜਾਬੀ ਜਨ ਜੀਵਨ ਦਾ ਦਰਪਣ ਹੈ? ਮੇਰਾ ਪਿੰਡ। ਮੇਰਾ ਪਿੰਡ ਦੇ ਰਚਨਹਾਰ ਗਿਆਨੀ ਗੁਰਦਿੱਤ ਸਿੰਘ ਦਾ ਪਿੰਡ ਕਿਹੜਾ ਹੈ? ਮਿੱਠੇਵਾਲ। ਗਿਆਨੀ ਗੁਰਦਿੱਤ ਸਿੰਘ ਨੇ ਗਿਆਨੀ ਦੀ ਸਿੱਖਿਆ ਕਿੱਥੋਂ ਲਈ? ਲਾਹੌਰ ਤੋਂ 1944-45 ਵਿੱਚ। ਗਿਆਨੀ ਗੁਰਦਿੱਤ ਸਿੰਘ ਦੁਆਰਾ ਲਿਖੀ ਪੁਸਤਕ ਮੇਰਾ ਪਿੰਡ ਬਾਰੇ ਜੀਤ ਸਿੰਘ ਸੀਤਲ ਨੇ ਕੀ ਕਿਹਾ? ਮਾਲਵੇ ਦੇ ਰਸਮ ਰਿਵਾਜ ਪੁਰ ਰਚਿਆ ਗਿਆ ਸ਼ਾਹਕਾਰ। ਗੁਰਦਿੱਤ ਸਿੰਘ ਨੂੰ ਪੰਜਾਬੀ ਸਾਹਿਤ ਅਕਾਦਮੀ ਵੱਲੋਂ ਕਿਹੜਾ ਸਨਮਾਨ ਤੇ ਕਦੋਂ ਮਿਲਿਆ? ਕਰਤਾਰ ਸਿੰਘ ਧਾਲੀਵਾਲ ਅਵਾਰਡ 1998 ਵਿੱਚ। ਗਿਆਨੀ ਗੁਰਦਿੱਤ ਸਿੰਘ ਜੀ ਦਾ ਵਿਆਹ ਕਿਸ ਨਾਲ ਹੋਇਆ? ਬੀਬੀ ਇੰਦਰਜੀਤ ਕੌਰ ਸੰਧੂ ਨਾਲ। ਗਿਆਨੀ ਗੁਰਦਿੱਤ ਸਿੰਘ ਜੀ ਦੀ ਪਤਨੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਕਿਸ ਅਹੁਦੇ ਤੇ ਰਹਿ ਚੁੱਕੇ ਹਨ? Vice chancellor. Gurdit Singh ਨੇ ਕਿਹੜਾ ਸਪਤਾਹਿਕ ਪੱਤਰ ਪਟਿਆਲਾ ਤੋਂ ਸ਼ੁਰੂ ਕੀਤਾ? 1948 ਵਿੱਚ ਪ੍ਰਕਾਸ਼ ਪੱਤਰ। ਗੁਰਦਿੱਤ ਸਿੰਘ ਨੇ ਪਟਿਆਲਾ ਤੋਂ ਕਿਹੜੀ ਮਾਸਿਕ ਪੱਤਰਿਕਾ ਸ਼ੁਰੂ ਕੀਤੀ? ਜੀਵਨ ਸੰਦੇਸ਼। ਗਿਆਨੀ ਜੀ ਵਿਧਾਨ ਸਭਾ ਦੇ ਮੈਂਬਰ ਕਦੋਂ ਤੱਕ ਰਹੇ? 1958 ਤੋਂ 1961 ਤੱਕ। ਗਿਆਨੀ ਜੀ ਦੀ ਕਵਿਤਾ ਅਛੋਹ ਸ਼ਿਕਰਾਂ ਦਾ ਪ੍ਰਕਾਸ਼ਨ ਕਾਲ ਦੱਸੋ। 1950। ਉਹਨਾਂ ਦੀ ਵਾਰਤਕ ਮੇਰੇ ਪਿੰਡ ਦਾ ਜੀਵਨ ਦਾ ਪ੍ਰਕਾਸ਼ਨ ਕਾਲ ਦੱਸੋ। 1967। ਆਪ ਨੇ ਖਾਲਸੇ ਦੇ 300 ਸਾਲਾਂ ਨੂੰ ਸਮਰਪਿਤ ਕਿੰਨੀਆਂ ਕਿਤਾਬਾਂ ਦਾ ਸੰਪਾਦਨ ਕੀਤਾ? 50 ਕਿਤਾਬਾਂ ਦਾ। ਮੇਰਾ ਪਿੰਡ ਪੁਸਤਕ ਵਿੱਚ ਪ੍ਰਕਾਸ਼ਿਤ ਲੇਖਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਦੋ ਭਾਗਾਂ ਵਿੱਚ। ਪਹਿਲੇ ਭਾਗ ਵਿੱਚ ਕਿੰਨੇ ਲੇਖ ਹਨ? 17 ਲੇਖ ਹਨ। ਦੂਜੇ ਭਾਗ ਵਿੱਚ ਕਿੰਨੇ ਲੇਖ ਹਨ ਤੇ ਕਿਸ ਵਿਸ਼ੇ ਨਾਲ ਸੰਬੰਧਿਤ ਹਨ? 12 ਲੇਖ ਹਨ, ਜੋ ਕਿ ਜਨਮ ਤੋਂ ਲੈ ਕੇ ਮੌਤ ਦੀਆਂ ਰੀਤਾਂ ਨਾਲ ਸੰਬੰਧਿਤ ਹਨ। ਮੇਰਾ ਪਿੰਡ ਪੁਸਤਕ ਨੂੰ ਯੂਨੈਸਕੋ ਅਵਾਰਡ ਕਦੋਂ ਮਿਲਿਆ? 1961 ਵਿੱਚ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।